ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲਾਜਵਾਬ ਜਿਹੜੇ ਚਿੱਟੇ ਛੋਲੇ ਆ ਨਾ, ਉਹਨਾਂ ਦੀ ਰੈਸਪੀ ਲੈ ਕੇ ਆਈ ਹਾਂ। ਜਦੋਂ ਤੁਸੀਂ ਇੱਦਾਂ ਮੇਰੇ ਤਰੀਕੇ ਨਾਲ ਛੋਲੇ ਬਣਾਓਗੇ ਨਾ, ਤੁਹਾਨੂੰ ਬਹੁਤ ਸਵਾਦ ਲੱਗਣਗੇ। ਤੁਸੀਂ ਇੱਦਾਂ ਦੇ ਛੋਲੇ ਪਹਿਲਾਂ ਕਦੀ ਨਹੀਂ ਖਾਧੇ ਹੋਣਗੇ, ਨਾ ਬਣਾਏ ਹੋਣਗੇ। ਤੇ ਆਓ ਅਸੀਂ ਇਹਨੂੰ ਬਣਾਉਣਾ ਸ਼ੁਰੂ ਕਰੀਏ। ਤਿੰਨ ਘੰਟਿਆਂ ਦੇ ਲਈ ਪਹਿਲਾਂ ਅਸੀਂ ਛੋਲੇ ਭਿੱਜਣੇ ਪਾ ਕੇ ਰੱਖੇ ਹੋਏ ਸੀਗੇ। ਛੋਲੇ ਜਿਹੜੇ ਸਾਡੇ ਤਿੰਨ ਘੰਟਿਆਂ ਦੇ ਵਿੱਚ ਵਧੀਆ ਤਰੀਕੇ ਨਾਲ ਫੁੱਲ ਗਏ ਨੇ। ਇਹਨਾਂ ਨੂੰ ਹੁਣ ਅਸੀਂ ਇੱਕ ਕੁੱਕਰ ਦੇ ਵਿੱਚ ਪਾ ਦਿੰਦੇ ਹਾਂ। ਛੋਲੇ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਕੱਦੂਕਸ ਕੀਤੇ ਹੋਏ ਪਿਆਜ਼, ਤਿੰਨ ਚਾਰ ਹਰੀਆਂ ਮਿਰਚਾਂ ਅਸੀਂ ਸਾਬਤੀਆਂ ਪਾ ਦੇਵਾਂਗੇ ਚੀਰੇ ਦੇ ਕੇ। ਨਾਲ ਅਸੀਂ ਪਾਵਾਂਗੇ ਤਿੰਨ ਟਮਾਟਰ ਕੱਦੂਕਸ ਕੀਤੇ ਹੋਏ। ਟਮਾਟਰਾਂ ਦੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਅਦਰਕ ਪੀਸ ਕੇ ਤਿਆਰ ਕਰ ਲਿਆ ਸੀਗਾ। ਇੱਕ ਚਮਚ ਦੇ ਕਰੀਬ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ, ਇੱਕ ਚਮਚ ਅਸੀਂ ਭਰ ਕੇ ਪਾ ਦੇਵਾਂਗੇ ਨਮਕ ਦਾ। ਤੇ ਹੁਣ ਅਸੀਂ ਪਾਣੀ ਪਾ ਕੇ ਕੁੱਕਰ ਨੂੰ ਕਰ ਦੇਵਾਂਗੇ ਬੰਦ। ਪਾਣੀ ਅਸੀਂ ਪਾਣਾ ਹੈ ਆਪਣੇ ਹਿਸਾਬ ਨਾਲ ਦੇਖ ਲਵਾਂਗੇ।
ਪਾਣੀ ਨੂੰ ਆਪਾਂ
ਕੁੱਕਰ ਤੋਂ ਥੋੜ੍ਹਾ ਊਣਾ ਹੀ ਰੱਖਾਂਗੇ, ਪੂਰਾ ਉੱਪਰ ਤੱਕ ਨਹੀਂ ਭਰਾਂਗੇ, ਥੋੜ੍ਹਾ ਜਿਹਾ ਇੰਨਾ ਕੁ ਪਾ ਦੇਵਾਂਗੇ। ਪਾਣੀ ਪਾਉਣ ਤੋਂ ਬਾਅਦ ਅਸੀਂ ਹੁਣ ਗੈਸ ਨੂੰ ਚਲਾ ਦੇਵਾਂਗੇ, ਕੁੱਕਰ ਨੂੰ ਕਰ ਦੇਵਾਂਗੇ ਬੰਦ। ਇੱਕ ਵਾਰ ਅਸੀਂ ਕੜਛੀ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਕੁੱਕਰ ਨੂੰ ਅਸੀਂ ਬੰਦ ਕਰ ਦਿੱਤਾ ਹੈ, ਗੈਸ ਨੂੰ ਅਸੀਂ ਔਨ ਕਰ ਦਿੱਤਾ ਹੈ ਤੇ ਇਹਨੂੰ ਆਪਾਂ ਘੱਟੋ ਘੱਟ ਚਾਰ ਪੰਜ ਸੀਟੀਆਂ ਆਉਣ ਤੱਕ ਪਕਾਵਾਂਗੇ। ਜਦੋਂ ਇੱਕ ਸੀਟੀ ਆਏਗੀ ਉਦੋਂ ਅਸੀਂ ਗੈਸ ਨੂੰ ਬਿਲਕੁਲ ਘੱਟ ਕਰ ਦੇਵਾਂਗੇ ਤੇ ਇਹਨੂੰ ਅਸੀਂ ਪੈਂਤੀ ਤੋਂ ਚਾਲੀ ਮਿੰਟ ਤੱਕ ਪਕਾਵਾਂਗੇ ਮੱਠੇ ਸੇਕ ਦੇ ਉੱਤੇ। ਇੱਧਰ ਜਿਹੜੇ ਸਾਡੇ ਛੋਲੇ ਹੈਗੇ ਆ ਉਬਲ ਕੇ ਤਿਆਰ ਹੋ ਚੁੱਕੇ ਆ, ਪੈਂਤੀ ਮਿੰਟ ਪੂਰੇ ਹੋ ਗਏ ਨੇ, ਛੋਲੇ ਸਾਡੇ ਚੰਗੀ ਤਰ੍ਹਾਂ ਗਲ ਗਏ ਨੇ। ਥੋੜ੍ਹੇ ਜਿਹੇ ਛੋਲੇ ਆਪਾਂ ਚੱਕ ਕੇ ਹੱਥ ਨਾਲ ਫੇਹ ਕੇ ਵੇਖ ਲਵਾਂਗੇ। ਹੁਣ ਅਸੀਂ ਕਰਾਂਗੇ ਤੜਕਾ ਤਿਆਰ। ਤੜਕੇ ਦੇ ਵਾਸਤੇ ਅਸੀਂ ਇੱਥੇ ਲੈ ਲਵਾਂਗੇ ਗਰਮ ਮਸਾਲਾ। ਜਿਹੜਾ ਗਰਮ ਮਸਾਲਾ ਮੈਂ ਘਰ ਦਾ ਬਣਾਇਆ ਹੈ, ਇਹਨੂੰ ਚਣੇ ਮਸਾਲਾ ਵੀ ਕਹਿੰਦੇ ਆ, ਗਰਮ ਮਸਾਲਾ ਵੀ ਕਹਿੰਦੇ ਆ, ਤੇ ਇਹ ਘਰ ਵਿੱਚ ਹੀ ਬਣਾ ਕੇ ਤਿਆਰ ਕੀਤਾ ਹੈ। ਇਹ ਅਸੀਂ ਪੰਜ ਚੀਜ਼ਾਂ ਤੋਂ ਬਣਾ ਕੇ ਤਿਆਰ ਕੀਤਾ ਹੈ: ਜੀਰਾ, ਦਾਲਚੀਨੀ, ਲੌਂਗ, ਕਾਲੀ ਮਿਰਚ ਤੇ ਮੋਟੀ ਇਲਾਇਚੀ। ਪੰਜ ਚੀਜ਼ਾਂ ਅਸੀਂ ਲਈਆਂ ਨੇ। ਪੰਜਾਂ ਚੀਜ਼ਾਂ ਨੂੰ ਅਸੀਂ ਪਹਿਲਾਂ ਤਵੇ ਤੇ ਭੁੰਨ ਲਿਆ ਹੈ। ਭੁੰਨਣ ਤੋਂ ਬਾਅਦ ਅਸੀਂ ਉਹਨੂੰ ਠੰਡਾ ਹੋਣ ਤੇ ਪੀਸ ਕੇ ਤਿਆਰ ਕੀਤਾ ਹੈ। ਜਿਹੜਾ ਇਹ ਘਰ ਵਾਲਾ ਚਣੇ ਮਸਾਲਾ ਹੈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਇਹਦੇ ਨਾਲ ਛੋਲਿਆਂ ਦਾ ਰੰਗ ਇੰਨਾ ਸੋਹਣਾ ਆਉਂਦਾ ਹੈ ਕਿ ਤੁਸੀਂ ਪਹਿਲਾਂ ਇੱਦਾਂ ਦੇ ਛੋਲੇ ਕਦੀ ਨਹੀਂ ਖਾਧੇ ਹੋਣਗੇ। ਇਹ ਅਸੀਂ ਦੋ ਚਮਚ ਲੈ ਲਏ ਨੇ ਭਰ ਕੇ। ਇੱਕ ਚਮਚ ਅਸੀਂ ਕਸ਼ਮੀਰੀ ਲਾਲ ਮਿਰਚ ਦਾ ਲਵਾਂਗੇ, ਅੱਧਾ ਕੁ ਚਮਚ ਅਸੀਂ ਲਵਾਂਗੇ ਲਾਲ ਮਿਰਚ ਜਿਹੜੀ ਥੋੜ੍ਹੀ ਕੌੜੀ ਵਾਲੀ ਹੁੰਦੀ ਹੈ, ਇੱਕ ਚਮਚ ਅਸੀਂ ਲੈ ਲਵਾਂਗੇ ਕਸੂਰੀ ਮੇਥੀ ਦਾ। ਨਮਕ ਅਸੀਂ ਨਹੀਂ ਲਵਾਂਗੇ, ਨਮਕ ਅਸੀਂ ਪਹਿਲਾਂ ਹੀ ਪਾਇਆ ਹੈ। ਤੇ ਥੋੜ੍ਹੀ ਜਿਹੀ ਆਪਾਂ ਹਲਦੀ ਲੈਣੀ ਹੈ, ਬਿਲਕੁਲ ਥੋੜ੍ਹੀ ਜਿਹੀ ਹਲਦੀ ਲੈ ਲਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਦੋ ਕੁ ਮਿੰਟ ਅਸੀਂ ਇਹਨਾਂ ਮਸਾਲਿਆਂ ਨੂੰ ਪਿਆ ਰਹਿਣ ਦੇਵਾਂਗੇ, ਜਿਹੜੇ ਇਹ ਮਸਾਲੇ ਆ ਚੰਗੀ ਤਰ੍ਹਾਂ ਫੁੱਲ ਜਾਣਗੇ। ਹੁਣ ਅਸੀਂ ਗੈਸ ਦੇ ਉੱਤੇ ਫਰਾਈ ਪੈਨ ਰੱਖਾਂਗੇ, ਇਹਦੇ ਵਿੱਚ ਇੱਕ ਕੜਛੀ ਦੇ ਕਰੀਬ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਗਰਮ ਹੋਣ ਤੇ ਜਿਹੜੇ ਅਸੀਂ ਮਸਾਲੇ ਪੇਸਟ ਬਣਾ ਕੇ ਰੱਖਿਆ ਹੈ ਇਹ ਆਪਾਂ ਤੇਲ ਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਦੇਖੋ ਗਰਮੀ ਇੰਨੀ ਜ਼ਿਆਦਾ ਹੈਗੀ ਹੈ, ਕਿਸੇ ਦਾ ਵੀ ਇੰਨੀ ਦੇਰ ਰਸੋਈ 'ਚ ਖੜ੍ਹਨ ਨੂੰ ਦਿਲ ਨਹੀਂ ਕਰਦਾ ਹੈ ਮਸਾਲਾ ਭੁੰਨਣ ਨੂੰ। ਇਸ ਕਰਕੇ ਜਦੋਂ ਵੀ ਤੁਸੀਂ ਆਹ ਛੋਲੇ, ਰਾਜਮਾਂਹ ਕੁਝ ਵੀ ਬਣਾਉਣਾ ਹੋਵੇ ਨਾ, ਇਹ ਸਾਰਾ ਸਮਾਨ ਤੁਸੀਂ ਪਹਿਲਾਂ ਹੀ ਜਦੋਂ ਛੋਲੇ ਉਬਲਣੇ ਰੱਖਣੇ ਆ ਉਹਦੇ ਵਿੱਚ ਹੀ ਪਾ ਦੇਵੋ ਤੇ ਜਿਹੜੇ ਇੱਕ ਛੋਲੇ ਸਵਾਦ ਬਹੁਤ ਬਣਦੇ ਨੇ ਤੇ ਉੱਪਰੋਂ ਟਾਈਮ ਬਹੁਤ ਘੱਟ ਲੱਗਦਾ ਹੈ। ਤੇ ਇੱਧਰ ਅਸੀਂ ਇਹ ਮਸਾਲੇ ਨੂੰ ਥੋੜ੍ਹੀ ਦੇਰ ਪਕਾਉਣਾ ਹੈ, ਕਿਉਂਕਿ ਇਹਨੂੰ ਪਕਾਉਣ ਜ਼ਿਆਦਾ ਨਹੀਂ ਪਕਾਉਣਾ ਹੈ। ਥੋੜ੍ਹੀ ਹੀ ਦੇਰ ਦੇ ਵਿੱਚ ਦੇਖੋ ਇਹਨੇ ਤੇਲ ਛੱਡ ਦਿੱਤਾ ਹੈ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪਾਵਾਂਗੇ ਅਨਾਰਦਾਨੇ ਦਾ ਪਾਊਡਰ ਜਾਂ ਪੀਸਿਆ ਹੋਇਆ ਅਨਾਰਦਾਨਾ ਪਾ ਦੇਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਸਾਲਾ ਜਿਹੜਾ ਸਾਡਾ ਭੁੱਜ ਕੇ ਤਿਆਰ ਹੋ ਚੁੱਕਾ ਹੈ। ਤੇਲ ਦੇਖੋ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ।
ਤੇ ਹੁਣ ਅਸੀਂ ਇਹਦੇ ਵਿੱਚ ਦੋ ਕੜਛੀਆਂ ਭਰ ਕੇ ਛੋਲਿਆਂ ਦੀਆਂ ਪਾ ਦੇਵਾਂਗੇ। ਛੋਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲਵਾਂਗੇ ਕੜਛੀ ਦੇ ਨਾਲ ਹੀ। ਛੋਲੇ ਥੋੜ੍ਹੇ ਜਿਹੇ ਪੀਸਣ ਦੇ ਨਾਲ ਜਿਹੜੇ ਛੋਲੇ ਹੈਗੇ ਆ, ਜਿਹੜੀ ਸਾਡੀ ਸਬਜ਼ੀ ਹੈ ਥੋੜ੍ਹੀ ਥਿੱਕ ਬਣੇਗੀ, ਸੰਘਣੀ ਬਣ ਕੇ ਤਿਆਰ ਹੋਵੇਗੀ। ਹੁਣ ਇਹ ਜਿਹੜਾ ਪੇਸਟ ਹੈਗਾ ਏ ਅਸੀਂ ਪਾ ਦੇਵਾਂਗੇ ਕੁੱਕਰ ਦੇ ਵਿੱਚ। ਕੁੱਕਰ ਵਾਲਾ ਗੈਸ ਅਸੀਂ ਔਨ ਕਰ ਦਿੱਤਾ ਹੈ। ਰਿੱਝਦੇ ਹੋਏ ਛੋਲਿਆਂ ਦੇ ਵਿੱਚ ਇਹ ਮਸਾਲਾ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਦੋ ਚਾਰ ਮਿੰਟ ਗੜਕਾਵਾਂਗੇ। ਗੜਕਾਉਣ ਦੇ ਨਾਲ ਜਿਹੜਾ ਗਰਮ ਮਸਾਲਾ ਹੈਗਾ ਛੋਲਿਆਂ ਦੇ ਉੱਪਰ ਚੜ੍ਹ ਜਾਏਗਾ, ਮਤਲਬ ਕਲਰ ਬਹੁਤ ਜ਼ਿਆਦਾ ਸੋਹਣਾ ਆਉਂਦਾ ਹੈ। ਨਾ ਇਹਦੇ ਵਿੱਚ ਕੋਈ ਚਾਹ ਪੱਤੀ ਪਾਉਣ ਦੀ ਲੋੜ ਹੈ, ਨਾ ਹੀ ਵਿੱਚ ਇਹਦੇ ਵਿੱਚ ਕੋਈ ਹੋਰ ਮਸਾਲਾ। ਇੰਨੇ ਵਧੀਆ ਇਹ ਛੋਲੇ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇੱਦਾਂ ਦੇ ਛੋਲੇ ਪਹਿਲਾਂ ਕਦੀ ਨਹੀਂ ਖਾਧੇ ਹੋਣਗੇ। ਬਹੁਤ ਝਟਪਟ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਇਹਨੂੰ ਛੋਲੇ ਭਟੂਰਿਆਂ ਦੇ ਨਾਲ, ਪੂਰੀ ਦੇ ਨਾਲ, ਚੌਲਾਂ ਦੇ ਨਾਲ ਬਣਾ ਸਕਦੇ ਹੋ। ਆਪਣੇ ਹਿਸਾਬ ਦੇ ਨਾਲ ਥੋੜ੍ਹੀ ਜਿਹੀ ਤਰੀ ਸੰਘਣੀ ਜਾਂ ਪਤਲੀ ਕਰ ਲਵੋ, ਜੇ ਜ਼ਰੂਰਤ ਹੋਵੇ ਥੋੜ੍ਹਾ ਜਿਹਾ ਪਾਣੀ ਪਾ ਦੇਵੋ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਇਆ ਹੈ, ਬਿਲਕੁਲ ਥੋੜ੍ਹਾ ਜਿਹਾ, ਅੱਧਾ ਗਲਾਸ ਦੇ ਕਰੀਬ। ਛੋਲੇ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ ਤੇ ਟਰਾਈ ਵੀ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਫਿਰ ਕੋਈ ਨਵੀਂ ਵੀਡੀਓ ਦੇ ਨਾਲ।